ਤੁਹਾਡਾ ਨਾਮ ਕੀ ਹੈ ਤੁਹਾਨੂੰ ਲਿਓ ਤੇ ਜੀ ਆਇਆਂ ਨੂੰ ਆਹ ਕੋਈ ਨਹੀਂ ਤਾਂ ਉਹ ਰਹੇ ਚੰਗਾ ਆਹ ਯਾਰ ਇੱਕ ਗੱਡੀ ਆਦੀ ਉਤਰੋਂ ਪਹੁੰਚਾ ਆ ਉਹ ਬੰਦਿਆਂ ਦਾ ਤੀਣਾ ਬਾਜੀ ਆਪਣਾ ਰਮਨ ਜੀ ਕੀ ਮਾਮਲਾ ਸਾਰਾ ਜਿਹੜਾ ਐਕਸੀਡੈਂਟ ਹੋਇਆ ਕੋਈ ਨਹੀਂ ਬਾਜੀ ਆਉਣਾ ਟਿਪਰ ਬਲਟਿਆ ਪਿਆਈ ਤੇ ਅਸੀਂ ਮਤਲਬ ਸਲੋ ਕਰ ਲਈ ਗੱਡੀ ਜਦੋਂ ਹੀ ਆਉਂਦੇ ਹਾਂ ਤੇ ਕੋੜੁਕੇ ਵਾਲਾ ਇੱਕ ਉਹਦਾ ਮਗਰੋਂ ਆਇਆ ਨੇ ਸਿੱਧੀ ਵਿੱਚ ਲਿਆ ਕੇ ਮਾਰੀ ਇੱਕ ਗੱਡੀ ਹੋ ਰਹੀ ਉਹ ਚਲੇਗੀ ਆ ਨਵਾ ਹਾਂਜੀ ਇਹ ਧੁੰਦਦਾ ਕਰਕੇ ਹੀ ਸਾਰਾ ਹਾਂਜੀ ਹਾਂਜੀ ਵਿਜ਼ਿਬਿਲਟੀ ਕਿੰਨੀ ਦਿਖ ਰਹੀ ਹੈਗੀ ਸਰ ਨਾਰਮਲ ਹੀ ਵਿਜ਼ਿਬਿਲਟੀ ਨਹੀਂ ਨਹੀਂ ਗਈ ਤਾਂ ਜਿਸ ਤਰ੍ਹਾਂ ਸਤ ਪੰਜਾਬ ਸਰਕਾਰ ਉਹਨਾਂ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਪੰਜਾਬ ਪੰਜਾਬ ਨੂੰ ਵੀ ਸਭ ਨੂੰ ਸੇ ਤੋਂ ਸਮਝਾਇਆ ਜਾਂਦਾ ਵੀ ਆਪਣੀ ਫੌਗ ਲਾਈਟ ਜਾਂ ਇੰਡੀਕੇਟਰ ਲਾ ਕੇ ਚੱਲੋ ਹਾਂਜੀ ਹਾਂਜੀ ਲਾਏ ਹੋਏ ਸੀ ਤੁਸੀਂ ਭਾਈ ਸਾਰਾ ਕੁਝ ਲੱਗਾ ਹੋਇਆ ਸੀਗਾ ਅਹੀਂ ਤੇ ਆਪਣੇ ਖਲੋਤੇ ਆਏ ਜੀ ਅੱਛਾ ਧੁੱਕੇ ਦੀ ਸਪੀਡ ਵੜੀ ਉਹਨੇ ਮਗਰੋਂ ਲਾ ਕੇ ਵਿੱਚ ਮਾਰਿਆ ਕਿੰਨਾ ਕੁ ਨੁਕਸਾਨ ਆਇਆ ਬਈ ਇਹ ਨੁਕਸਾਨ ਤੇ ਚਲੋ ਹੈ ਹੀ ਆ ਘੱਟ ਬਿੱਟ ਇਹ ਸੱਟ ਪੇਟ ਉਹਨਾਂ ਦੇ ਲੱਗੀ ਪੰਜੀ ਉਹਨਾਂ ਦੇ ਕੀ ਲੱਗਦੇ ਨੇ ਤੁਹਾਡੇ ਇਹ ਮੇਰੇ ਭਾਬੀ ਹਾਂਜੀ ਜੀ ਹਾਂ ਜੀ ਕਿ ਇਨਾਈਟਾ ਦਾ ਜਸਪਾਲ ਸਿੰਘ ਪੁੱਲਰ ਇਹ ਆ ਜਿਹੜਾ ਐਕਸੀਡੈਂਟ ਦਾ ਕਾਰਨ ਬੀਦਾ ਇਹ ਧੁੰਦ ਦੇ ਕਾਰਨ ਕੋਈ ਕਾਰ ਓਵਰਟੇ ਕਰਦੇ ਹੀ ਕਿਸੇ ਨੂੰ ਤੇ ਉਧਰੋਂ ਟਿਪਰ ਆ ਰਿਹਾ ਸੀਗਾ ਉਹ ਟਿਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਐ ਤਾਂ ਉਹਦਾ ਐਕਸੀਡੈਂਟ ਹੋ ਗਿਆ ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗੱਡੀਆਂ ਕਾਫੀ ਵਜੀਆਂ ਕਿੰਨੀਆਂ ਗੱਡੀਆਂ ਜੀਆਂ ਵਜੀਆਂ ਸੁਣਨ ਚ 8-10 ਆਉਂਦੀਆਂ ਵਾ ਗੱਡੀਆਂ ਲੱਗੇ ਆ ਸਾਰੇ ਤੇ ਸੁਨਨ ਚਾਟਦਾਸ ਹੁੰਦੀਆਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਕੇ ਮਤਲਬ ਵੀ ਬਹੁਤ ਜ਼ਿਆਦਾ ਯਾਦ ਕੀਤੀ ਵੀ ਕਿਉਂਕਿ ਸਾਰੇ ਜਾਮ ਲੱਗ ਗਿਆ ਸੀ ਤੇ ਇੱਥੇ ਬੁਰੀ ਹਾਲਤ ਸੀ ਕਿ ਵੀ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਸਾਨੂੰ ਇਹ ਜਦੋਂ ਪਿੰਡ ਪਤਾ ਲੱਗਾ ਤੇ ਅਸੀਂ ਆਪਣੇ ਪਿੰਡ ਦੀ ਵੀ ਕੋਈ ਹੈਗੀ ਸੀਕਾਰ ਵਿੱਚ ਤੇ ਅਸੀਂ ਆਨ ਕੇ ਤੇ ਉਹ ਇਹੋ ਹੀ ਸਮਝਾਈ ਗਿਆ ਵੀ ਉਥਰੋਂ ਇੱਕ ਬੰਦਾ ਉਧਰ ਖੜਾਤਾ ਇੱਕ ਉਧਰ ਖੜਾਤਾ ਉਦੋਂ ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ ਵੀ ਜਿਹੜਾ ਬਾਅਦ ਚ ਜਾਣੀ ਨੁਕਸਾਨ ਹੋਣ ਤੋਂ ਬਚਾ ਆਇਆ ਨੇ ਤੇ ਹੋਰ ਨੁਕਸਾਨ ਹੋ ਸਕਦਾ। ਲੋ ਤੋਂ ਦੇ ਕਾਲ ਇੱਕ ਗੁਦੀ ਦੇ ਵਿੱਚ ਗੱਡੀਆਂ ਵੱਜੀ ਜੇ ਟੁੰਡ ਇਨੀ ਜਿਆਦੀ। ਇਨੀ ਜਿਆਦੀ ਤਾਂ ਹੁੰਦਾ ਸੀ। ਹੁਣ ਥੋੜਾ ਜਿਹਾ ਵਿਜ਼ਿਬਿਲਟੀ ਹੈਗੀ ਹੈ ਕਿ ਨਹੀਂ? ਲੱਗਦਾ ਜੀ ਨਹੀਂ ਹੁਣ ਤਾਂ ਉਹ ਆਇਆ ਵਾ ਹੈਡ ਰਿਆ ਵਾ ਤੇ ਉਹ ਉਹਨੂੰ ਗੱਡੀਆਂ ਸਿੱਧੀ ਕਰਦੇ ਲੱਗੇ ਆ ਤੇ ਰਸਤਾ ਚਾਲੂ ਹੋ ਜਾਊਗਾ ਫੇਰ ਉਹ ਰਸਤਾ ਬੰਦ ਆ ਜੇ। ਤੇ ਵਿਜ਼ਿਬਿਲਟੀ ਬਹੁਤ ਘੱਟ ਸੀ। ਹਾਂਜੀ। ਦੇਖਦਾ ਨਹੀਂ ਸੀ। ਦੇਖਦਾ ਨਹੀਂ ਸੀ। ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਦੇ ਤਾਂ ਲੋਕਾਂ ਨੂੰ ਵੀ ਕਹਿਣਾ ਤੁਹਾਨੂੰ ਕਿ ਗੱਡੀਆਂ ਦੇ ਕੋਲ ਇਹੀ ਅਪੀਲ ਆ ਵੀ ਜਿਹਨੇ ਮੰਨ ਕੇ ਚੱਲੋ 1 ਘੰਟੇ ਦਾ ਪਹੁੰਚਣਾ ਵਾ ਉਹ ਅੱਧਾ ਘੰਟਾ ਪਹਿਲਾਂ ਘਰੋਂ ਤੁਰਪੇ ਤੇ ਆਪਦੀ ਸਪੀਡ ਜਿਹੜੀ ਸਲੋ ਰੱਖੇ ਕਿਉਂਕਿ ਜਦੋਂ ਹਰ ਇੱਕ ਬੰਦਾ ਅੱਜ ਕੱਲ੍ਹ ਵਿਆਹ ਸ਼ਾਦੀਆਂ ਚ ਚੱਲਣਦੇ ਆ ਤੇ ਪਰਿਵਾਰ ਨਾਲ ਹੁੰਦਾ ਵਾ ਤੇ ਜਦੋਂ ਘਰੋਂ ਚੱਲ ਪੈਂਦੇ ਆ ਅੱਧਾ ਘੰਟਾ ਪਹਿਲਾਂ ਚੱਲਣ ਤੇ ਸਲੋ ਜਾਣ ਤਾਂ ਕਿ ਜਾਨੇ ਨੁਕਸਾਨ ਨਾ ਕਿਸੇ ਦਾ ਹੋਵੇ ਅਜੇ ਕੀ ਨਾ ਜੀ ਆਪਣਾ ਨੰਨਾ ਐਸੇ ਮਲਕੀਸ਼ ਸਿੰਘ ਜੀ ਮੌਕੇ ਤੇ ਪਹੁੰਚੇ ਉਹਦਾ ਇੱਕ ਜਿਹੜਾ ਕੋਈ ਨਾ ਕਾਰ ਨਹੀਂ ਐਕਸੀਡੈਂਟ ਹੋਇਆ ਹਾਂਜੀ ਸਵੇਰ 7 ਵਜੇ ਦੇ ਕਰੀਬ ਤੋਂ ਨਹੀਂ ਜਿਆਦਾ ਡਿਗਤੀ ਜਾਗਦਾਂ ਤੇ ਟਿਪਰ ਜਿਹੜਾ ਕੋਡ ਬੁੱਢਾ ਸਾਈਡ ਤੋਂ ਆ ਰਿਹਾ ਸੀ ਇੱਕ ਕਾਰ ਹੀ ਫੋਈਸਾ ਛੁੱਟੀ ਚੱਲੇ ਸੀ ਉਹਨਾਂ ਟ੍ਰੇਨ ਚੜ੍ਹ ਮੈਂ ਛੁੱਟੀ ਕੱਟ ਕੇ ਜਾ ਰਿਹਾ ਸੀ ਉਹ ਆਪਸ ਵਿੱਚ ਜਿਹੜੀ ਕਾਰ ਹੈ ਉਹ ਟਿਪਰ ਦੇ ਅਗਲੇ ਹਿੱਸੇ ਨਾਲ ਅੱਜ ਗਈ ਤੇ ਉਹ ਟਿਪਰ ਦਾ ਹਿੱਸਾ ਜਿਹੜਾ ਟੁੱਟ ਗਿਆ ਟੁੱਟਣ ਕਾਰਨ ਟਿਪਰ ਜਿਹੜਾ ਪਲਟ ਗਿਆ ਉਸ ਤੋਂ ਬਾਅਦ ਗੱਡੀਆਂ ਰੁਗੀਆਂ ਸੀ ਰੁਕੀਆਂ ਗੱਡੀਆਂ ਆਪਸ ਵਿੱਚ ਇੱਕ ਦੂਜੇ ਦੇ ਨਾਰਮਲ ਟਕਰਾਅ ਜਾਨੀ ਨੁਕਸਾਨ ਤੋਂ ਬਚਾਓ ਗਿਆ ਕਿੰਨੀਆਂ ਗੱਡੀਆਂ ਇੱਕ ਦੂਜੇ ਦੇ ਸ਼ਰੀਵਨ ਛੇਕ ਹੋਣਗੀਆਂ ਬਾਕੀ ਜੀ ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਜਿਹੜਾ ਹੁਣ ਰਸਤਾ ਖਾਲੀ ਪੋਖ ਖਾਲੀ ਕਰਾ ਕੇ ਖੁਸ਼ ਹੋ ਗਈ ਆ ਬਸ ਪੇਪਰ ਸਿੱਧਾ ਕਰਾ ਲੈ ਟ੍ਰੈਫਿਕ ਚਾਲੂ ਕਰਾ ਦੇ ਜਿਹੜੇ ਲੋਕ ਜਿਹੜੇ ਸਫਰ ਕਰਦੇ ਨੇ ਬਾਹਰ ਚੱਲ ਕੇ ਉਹਨਾਂ ਨੂੰ ਕੀ ਵੀ ਕਰ ਉਹਨਾਂ ਚਾਹੀਦਾ ਇਹ ਆਪਣੀ ਨਿਗਾਹ ਨਾਲ ਜਾਣ ਅਗਲੀ ਗੱਡੀ ਦੀ ਜਜਮੈਂਟ ਦੇ ਨਾਲ ਨਾ ਜਾਣ ਆਪਣੀ ਬੁੱਧ ਦੇ ਨਾਲ ਜਾਣ ਵੀ ਮੈਂ ਆਪਣੀ ਸਹੀ ਜਾ ਰਿਹਾ ਅਗਲੇ ਡਰਾਈਵਰ ਨੂੰ ਨਾ ਵੇਖਣ ਆਪਣੀ ਸਹੀ ਵੇਖ ਕੇ ਤੇ ਆਪਣਾ ਸਫਰ ਕਰ ਬਾਕੀ ਜਿਹੜੇ ਵੀ ਸਫਰ ਕਰਦੇ ਨੇ ਕੋਸ਼ਿਸ਼ ਕਰਨੀ ਫੌਰਲੇਟ ਪਹਿਲਾਂ ਇਹਨਾਂ ਦੀ ਗੱਡੀ ਹੋਵੇ ਤੇ ਇੰਡੀਕੇਟਰ ਜਰੂਰ ਲੱਗੇ ਹੋਣ ਆਪਣੀ ਜਜਮੈਂਟ ਨਾਲ ਚੱਲਣ